ਹੋਲੀ ਦਾ ਤਿਉਹਾਰ ਪੂਰੇ ਭਾਰਤ ਵਿੱਚ ਬੜੇ ਉਤਸ਼ਾਹ ਨਾਲ ਸਭ ਲੋਕ ਬਿਨਾਂ ਕਿਸੇ ਭੇਦਭਾਵ ਤੋਂ ਮਨਾਉਂਦੇ ਹਨ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਦੂਰਅੰਦੇਸ਼ੀ ਸੋਚ ਨੇ ਹੋਲੀ ਦੀ ਰੂਪ ਰੇਖਾ ਨੂੰ ਬੀਰ ਰਸ, ਸਵੈਮਾਨ, ਖਾਲਸਾਈ ਰੂਪ ਰੇਖਾ ਦਿੱਤੀ। ਦਸਮ ਪਾਤਸ਼ਾਹ ਜੀ ਨੇ ਹੋਲੀ ਤੋਂ ਅਗਲਾ ਦਿਨ ਨਿਯੁਕਤ ਕੀਤਾ ਤੇ ਹੋਲੇ ਦਾ ਨਾਮ ਦਿੱਤਾ। ਇਸ ਦਿਨ ਜੁਝਾਰੂ ਸਿੰਘਾਂ ਦੇ ਬਹਾਦਰੀ ਦੇ ਕਰਤੱਵ ਸੰਗਤਾਂ ਨੂੰ ਦਿਖਾਏ ਜਾਂਦੇ ਸਨ। ਬਹਾਦਰ ਸਿੰਘਾਂ ਦੇ ਦੋ ਦਲ ਬਣਾ ਦਿੱਤੇ ਜਾਂਦੇ। ਇੱਕ ਦਲ ਪੂਰੀ ਫੌਜੀ ਤਿਆਰੀ ਕਰਕੇ ਚਰਨ ਗੰਗਾ ਦੇ ਕੰਢੇ ਮੋਰਚਾਬੰਦੀ ਕਰਕੇ ਬੈਠ ਜਾਂਦਾ। ਦੂਜਾ ਦਲ ਕਿਲ੍ਹਾ ਹੋਲਗੜ੍ਹ ਤੋਂ ਤਿਆਰੀ ਕਰਕੇ ਚਰਨ ਗੰਗਾ ਪੁੱਜਦਾ। ਪਹਿਲਾਂ ਤੋਂ ਮੋਰਚਾਬੰਦੀ ਕਰਕੇ ਬੈਠੇ ਸਿੰਘ ਉਹਨਾਂ ਸਿੰਘਾਂ ਤੇ ਹਮਲਾ ਕਰ ਦਿੱਤੇ। ਦੋਵਾਂ ਦਲਾਂ ਵਿੱਚ ਬਣਾਵਟੀ ਲੜਾਈ ਹੁੰਦੀ। ਜਿੱਤਣ ਵਾਲੇ ਦਲ ਨੂੰ ਦਸਮ ਪਾਤਸ਼ਾਹ ਜੀ ਸਰੋਪੇ, ਇਨਾਮ, ਬਖਸ਼ਿਸ਼ਾਂ ਕਰਦੇ। ਸੰਗਤਾਂ ਵਿੱਚ ਖੁੱਲ੍ਹਾ ਕੜਾਹ ਪ੍ਰਸ਼ਾਦ ਅਤੇ ਦੇਗ ਵਰਤਾਈ ਜਾਂਦੀ। ਦਸਮ ਪਾਤਸ਼ਾਹ ਜੀ ਸਿੰਘਾਂ ਦੀ ਬਹਾਦਰੀ ਦੇਖ ਕੇ ਪ੍ਰਸੰਨ ਹੁੰਦੇ। ਇਸ ਤਰ੍ਹਾਂ ਦੇ ਕਰਤੱਬਾਂ ਨਾਲ ਸਿੰਘਾਂ ਵਿੱਚ ਜੰਗੀ ਜੋਸ਼ ਵਧਦਾ, ਸਿੰਘ ਹੋਰ ਨਿਪੁੰਨ ਹੁੰਦੇ। ਅੱਜ ਵੀ ਉਸੇ ਰੀਤ ਅਨੁਸਾਰ ਕੇਸਗੜ੍ਹ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਮੁਹੱਲਾ ਨਿਕਲਦਾ ਹੈ। ਨਿਹੰਗ ਸਿੰਘ ਫੌਜਾਂ ਕੇਸਰੀ ਨਿਸ਼ਾਨ, ਨਗਾਰੇ ਲੈ ਕੇ ਚਰਨ ਗੰਗਾ ਦੇ ਕਿਨਾਰੇ ਮੈਦਾਨ ਵਿੱਚ ਪੁਰਾਤਨ ਜੰਗੀ ਕਰਤੱਬ, ਘੋੜ ਸਵਾਰੀ, ਨੇਜੇਬਾਜ਼ੀ ਅਤੇ ਗੱਤਕੇ ਦੇ ਜੌਹਰ ਦਿਖਾਉਂਦੀਆਂ ਹਨ। ਦਸਮ ਪਾਤਸ਼ਾਹ ਜੀ ਦਾ ਹਰ ਕਦਮ ਮਨੁੱਖਤਾ ਤੇ ਸਰਬੱਤ ਦੇ ਭਲੇ ਵਾਸਤੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।